ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਕਰਮ ਵਾਲੀ ਤਾਜੀ ਸੂਈ ਤੇ ਇੱਕ ਗੱਬਣ ਸਾਹੀਵਾਲ ਆ ਗਈ ਬਈ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਚੈਨ ਸਿੰਘ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਆਪਾਂ ਨੂੰ ਭਾਈ ਰੂਪਾ ਭਗਤਾ ਭਾਈ ਕਾ ਦਿਲਪੁਰਾ ਰਹਿ ਜਾਂਦਾ, ਸੀਲਪੁਰਾ ਵਿਚਾਲੇ ਜੀ ਪਿੰਡ ਆਪਣਾ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
7658006772।
ਇਹ ਬਾਈ ਦਾ ਬਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ ਤੇ ਰਾਤ ਸੂਈ ਆ ਇਹ 3 ਕੁ ਵਜੇ।
ਠੀਕ ਆ।
ਹਾਂ, 3 ਵਜੇ ਸੂਈ ਆ, ਮਗਰ ਬੱਚਾ ਇਹਦੇ।
ਜੇਰ ਜੂਰ ਪੈ ਗਈ?
ਜੇਰ ਓਕੇ, ਆਪਣੇ ਕੋਲੇ ਵੀਡੀਓ ਪਈ ਆ, ਸੀਲ ਠੰਡੀ ਫੁੱਲ ਆ।
ਠੀਕ ਆ, ਠੰਡੀ ਸੀਲ ਫੁੱਲ, ਵੀਡੀਓ ਬਾਈ ਕਹਿੰਦਾ ਹੈਗੀ ਆ, ਦੇਖ ਸਕਦੇ ਹੋ।
ਹਾਂ,
ਬੱਚਾ ਕੀ ਆ ਗਿਆ ਬਾਈ?
ਮਗਰ ਬਾਈ ਬੱਚਾ ਦੇਗੀ।
ਬੱਚਾ ਬਸ
ਬੱਚੇ ਬਹੁਤ ਚੰਗੇ ਪਾਉਂਦੀ ਆ।
ਸਹੀ ਗੱਲ ਆ। ਤੇ ਲੇਵਾ ਤਾਂ ਗਵਾਹੀ ਭਰਦਾ, ਪੰਡ ਲਾਈ ਫਿਰਦੀ ਆ ਨਾ।
ਲੇਵਾ ਤਾਂ ਬਾਈ ਪੰਡ ਲਾਈ ਫਿਰਦੀ ਐ, ਫਾੜੀ ਵਾਲਾ ਲੇਵਾ ਗਾ, ਉਹ ਨਹੀਂ ਕੋਈ ਟੁੱਟ ਮਾਜਾ, ਭਲਾ ਕੋਈ 4-5 ਸੂਏ ਚੋਲੇ।
ਸਹੀ ਗੱਲ ਆ, ਟੁੱਟ ਮੈਂ ਲੇਵਾ ਨਹੀਂ ਫਾੜੀਆਂ ਵਾਲਾ। ਬਾਕੀ ਥਣ ਬੜਾ ਚੰਗਾ ਆ ਗਿਆ ਹਨਾ।
ਹਾਂ, ਥਣ ਤਾਂ ਬਾਈ ਚਾਹੇ ਕੋਈ ਮਸ਼ੀਨੀ ਚੋਲੇ ਤੇ ਚਾਹੇ ਕੋਈ ਹੱਥੀ ਚੋਲੇ, ਜਿਵੇਂ ਮਰਜ਼ੀ ਬੰਦਾ ਚੋਲੇ।
ਸਹੀ ਗੱਲ ਆ, ਕੋਈ ਦਿੱਕਤ ਨਹੀਂ। ਕਿਆ ਬਾਤ ਆ ਬਾਈ, ਐ ਮੈਂ ਕਿਹੜਾ ਪੀੜੀ ਦੇ ਪਾਵੇ ਨਾਲ ਦਾ ਹਨਾ।
ਪੀੜ੍ਹੀ ਦੇ ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਕੋਈ ਕਿਵੇਂ ਚੋਲੇ ਬੰਦਾ ਹਨਾ, ਘਰੇ ਕੋਈ ਆਪਣਾ ਛੋਟਾ ਜ਼ਿਮੀਂਦਾਰ ਭਰਾ ਉਹਨੂੰ ਵੀ ਵਧਗਾ।
ਸਹੀ ਗੱਲ ਆ। ਤੇ ਚੋਣ ਚਵਾ ਕਿਸ ਤਰ੍ਹਾਂ ਦਾ?
ਚੋਣ ਬਾਈ ਧਾਰਾਂ ਮਾਰਾਂਗੇ, ਇੱਕ ਨੰਬਰ ਆ, ਗੁੱਤੀਆਂ ਪੜਦੀ ਆ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ ਬਾਈ, ਗੁੱਥੀਆਂ ਪੜਦੀ ਆ, ਇੱਕ ਨੰਬਰ ਚਵਾਈ ਆ ਗਈ।
ਹਾਂ।
ਖੋਲੀ ਬਾਈ ਤੋਰੀ।
ਤੋਰ ਦਿੰਨੇ ਆ ਬਾਈ।
ਬਾਕੀ HF ਦਾ ਕ੍ਰਾਸ ਆ ਗਿਆ ਨਾ।
HF ਦਾ ਕ੍ਰਾਸ ਆ ਗਈ ਤੇ ਮਗਰ ਬੱਚਾ ਵੀ ਬਾਈ ਬਹੁਤ ਚੰਗਾ, ਬੱਚੀ ਹੁੰਦੀ ਤਾਂ ਗੱਲ ਹੀ ਬਣ ਜਾਂਦੀ।
ਬਾਕੀ ਬੱਚੇ ਜਿਹੇ ਜਿਹੇ ਮਰਜ਼ੀ ਲੈ ਲਿਓ ਕਿ ਨਹੀਂ।
ਹਾਂ,
ਸਹੀ ਗੱਲ ਆ ਬਾਈ। ਬਾਕੀ ਕੱਦ ਵਾਲੀ ਆ, ਵਜਨ ਵਾਲੀ ਵੈੜ ਆ।
ਬਾਕੀ ਛੋਟੀ ਨਹੀਂ ਬਾਈ ਯਾਰ।
ਬਾਕੀ ਯਾਰ ਲੇਵਾ ਥਣ ਨਹੀਂ ਲੱਗਦਾ ਇਹੋ ਜਿਹਾ ਹਨਾ।
ਹਾਂ, ਜਿਹੜੇ ਹਿਸਾਬ ਨਾਲ ਗਾਂ ਨੂੰ ਲੇਵਾ ਲੱਗਿਆ ਵਾ।
ਸਹੀ ਗੱਲ ਆ, ਬੜਾ ਚੰਗਾ ਲੇਵਾ ਲੱਗਿਆ ਵਾ।
ਹਾਂ,
ਬਾਕੀ ਜਿੰਦ ਜਾਨ ਵਾਲੀ ਆ, ਸੂਆ ਵਗੈਰਾ ਵੀ ਨਹੀਂ ਗੱਲ ਕਰੀਏ ਮੰਨਿਆ ਕਰਮ ਵਾਲੀ ਨੇ ਹਨਾ।
ਨਾ ਬਾਈ ਸੂਆ ਮੰਨਿਆ ਕੋਈ ਚੱਕਰ ਨਹੀਂ।
ਲੈ, ਨਾੜਾਂ ਨੂੜਾਂ ਦੇਖੋ ਬਾਈ, ਕਿਆ ਬਾਤ ਆ।
ਹਾਂ, ਲੈ
ਤੇ ਮੁੱਲ ਇਹਦਾ ਪਾਲੀ ਕੀ ਰਹੂ ਬਾਈ?
ਮੁੱਲ ਕੋਈ ਬਈ ਇਹਦਾ ਕੋਈ 70 ਨਹੀਂ, ਅੱਜ 75 ਨਹੀਂ, ਬਸ 58,000 ਦੀ ਵੈੜ ਦੇ ਦਾਂਗੇ ਆਪਾਂ।
ਠੀਕ ਆ।
ਹਾਂ,
ਦੇਖੋ ਬਾਈ, ਨਾ ਤਾਂ ਬਾਈ ਕਹਿੰਦਾ ਮੁੱਲ ਕਰੀਏ 70 ਤੇ ਨਾ ਕਰੀਏ 75, 58,000 ਰੁਪਏ ਦੀ ਵੈੜ ਆਪਾਂ ਦੇ ਦਿਆਂਗੇ। ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ।
ਮੁੱਲ ਕੋਈ ਬਈ ਆਪਾਂ ਅੱਗੇ ਵੀ ਕੋਈ ਬਾਹਲੇ ਨਹੀਂ ਕਰਦੇ, ਆਪਣਾ ਮੁੱਲ ਜਾਇਜ਼ ਹੀ ਹੁੰਦਾ ਗਾ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂ,
ਮਾਰ ਦਿਓ ਬਾਈ ਧਾਰਾਂ।
ਲੈ ਬਈ,
ਚੋਣ ਚ ਬਾਈ ਆਪਾਂ ਤੁਹਾਨੂੰ ਚੈੱਕ ਕਰਵਾਉਣਾ।
ਲੈ
ਮੈਂ ਕਹਿੰਦਾ ਚੋਣ ਚ ਬਾਈ ਬੜਾ ਚੰਗਾ ਨਾ।
ਬੋਲਾ ਹੀ ਆ, ਲੈ ਬਈ ਹਜੇ ਤਾਂ ਲੈ ਲੈ ਲੈ।
ਬੋਲਾ ਹੀ ਮਾਰ ਦਿਆ ਮੇਰਾ ਗਾੜਾ। ਸਹੀ ਗੱਲ ਆ, ਕਿਆ ਬਾਤ ਆ।
ਬਹੁਤ ਚੰਗਾ ਚੋਣ ਚਵਾ ਲੱਗਿਆ ਵਾ ਕਰਮ ਵਾਲੇ ਨੂੰ। ਕਹਿਣਾ ਕੁਛ ਨਹੀਂ ਕਿ ਨਹੀਂ?
ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਚੋ ਲੇ ਬੰਦਾ ਬਾਈ ਯਾਰ। ਗੁੱਤੀਆਂ ਹੀ ਪੱਟਦੀ ਆ ਥਣ ਹਨਾ। ਲੱਗਦਾ ਨਹੀਂ ਐਡਾ ਚੰਗਾ ਗਾਂ ਨੂੰ।
ਸਹੀ ਗੱਲ ਆ। ਬਾਕੀ ਗੁੱਥੀਆਂ ਪੁੱਟਣ ਵਾਲਾ ਕੰਮ ਨਹੀਂ, ਬਹੁਤ ਸੋਹਣਾ ਚੋਣ ਲੈ।
ਲੈ।
ਕਿਆ ਬਾਤ ਆ ਬਾਈ। ਸਹੀ ਗੱਲ ਆ, ਬਹੁਤ ਸੋਹਣੀ ਚਵਾਈ ਲੱਗੀ ਹੋਈ ਆ। ਕਹਿਣਾ ਕਰਮ ਵਾਲੇ ਨੇ ਸਹੀ ਗੱਲ ਆ, ਜਿਵੇਂ ਮਰਜ਼ੀ ਚੋਈ ਚਲੋ ਬਾਈ, ਕੋਈ ਦਿੱਕਤ ਹੀ ਨਹੀਂ।
ਕਹਿਣਾ ਕੁਛ ਨਹੀਂ ਬਾਈ, ਲੈ। ਕੋਈ ਚੱਕਰ ਨਹੀਂ। ਜਿਵੇਂ ਮਰਜ਼ੀ ਬੰਦਾ ਚੋ ਲੇ ਹਨਾ, ਕੋਈ ਬੁੜੀ ਚੋ ਲੇ, ਕੋਈ ਜਵਾਕ ਭਲਾ।
ਬਾਕੀ ਅਸਲ ਵਿੱਚ ਫਾੜੀ ਵਾਲਾ ਅਡਰ।
ਫਾੜੀ ਵਾਲਾ ਲੇਵਾ ਲੱਗਿਆ ਵਾ ਬਈ, ਜਿਵੇਂ ਬੰਦਾ ਕਹਿ ਦਿੰਦਾ ਨਾ, ਉਹ ਕੁਆਲਿਟੀ ਬਣਦੀ ਆ, ਸਹੀ ਗੱਲ ਆ।
ਫਾੜੀ ਬਣਦੀ ਆ ਬਾਕੀ। ਸਹੀ ਗੱਲ ਆ ਬਾਈ। ਤੇ 2 ਨੰਬਰ ਤੇ ਬਾਈ?
ਅੱਗੇ ਬਾਈ ਸਾਹੀਵਾਲ ਆ ਗਈ।
ਕਿਹੜਾ ਸੂਆ?
ਇਹ ਬਾਈ ਦੂਜਾ ਸੂਆ।
ਕਿੰਨਾ ਕੁ ਟਾਈਮ ਬਾਕੀ ਆ ਇਹਦਾ?
ਟਾਈਮ ਬਾਈ 7-8 ਦਿਨ ਲਊਗੀ, ਹਫਤਾ ਮੰਨ ਲੈ।
7 ਤੋਂ 8 ਦਿਨਾਂ ਦੀ ਕੱਚੀ ਬਾਈ ਕਹਿੰਦਾ, ਹਫਤਾ ਮੰਨ ਕੇ ਆ ਜਾਓ। ਕਿੰਨਾ ਕੁ ਦੁੱਧ ਕੱਢਿਆ ਬਾਈ?
ਦੁੱਧ ਬਾਈ ਇਹਨੇ ਦਿੱਤਾ 13 ਕਿਲੋ ਪਹਿਲਣ ਨੇ। ਐਤਕੀਂ ਪਾ ਦੂਗੀ 15-16 ਕਿਲੋ।
ਠੀਕ ਹੈ।
ਹਾਂ।
ਊਂ ਠੰਡੀ ਆ ਪੂਰੀ?
ਊਂ ਠੰਡੀ ਆ, ਜਿਵੇਂ ਮਰਜ਼ੀ ਲੈ।
ਕਿਆ ਬਾਤ ਆ, ਬਾਹਲੀ ਠੰਡੀ ਆ ਨਾ।
ਲੈ।
ਸਹੀ ਗੱਲ ਆ, ਜਿਵੇਂ ਮਰਜ਼ੀ
ਬਰਫੀ ਆ ਤੇ ਢਿੱਲਾਂ ਬਹੁਤ ਪਈਆਂ ਬਾਈ, ਜਿੱਦੇ ਬਣ ਗਈ ਵੈੜ ਗੱਲਾਂ ਕਰਾ ਦੂ, ਪਿਓਰ ਸਾਹੀਵਾਲ।
ਗੱਲਾਂ ਕਰਾ ਦੂ।
ਹਾਂ।
ਬਾਕੀ ਥਣ ਬੜਾ ਚੰਗਾ ਆ ਗਿਆ।
ਥਣ ਬਾਈ ਬਸ ਮੁੱਠੀ ਵਾਲਾ, ਜਿਵੇਂ ਮਰਜ਼ੀ ਬੰਦਾ ਹਨਾ ਚੋ ਲੇ।
ਹੱਥੀਂ ਚੋ ਲੇ ਭਾਵੇਂ
ਚਾਹੇ ਮਸ਼ੀਨੀ ਚੋ ਲੇ। ਲੇਵਾ ਦਿਖਾ ਮੂਹਰੋਂ, ਲੈ।
ਕਿਆ ਬਾਤ।
ਲੈ।
ਬੜਾ ਚੰਗਾ ਥਣ ਆ ਗਿਆ।
ਬੜਾ ਚੰਗਾ, ਜਿੰਨਾ ਵੀ ਕਹਦੇ ਬਾਈ।
ਬਾਕੀ ਕੱਚੀ ਪਈ ਆ ਗੱਲ।
ਕੱਚੀ ਕੱਚੀ ਆ ਬਾਈ, ਬੰਦੇ ਨੇ 5-4 ਦਿਨ ਸਾਂਭ ਲਈ।
ਸਹੀ ਗੱਲ ਆ।
ਵੇਚਣ ਵਾਲਾ ਵੀ ਲੈ ਗਿਆ, ਉਹਨੂੰ ਵੀ 2 ਰੁਪਏ ਦੇ ਕੇ ਜਾਊਗਾ।
ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ ਕਿ ਨਹੀਂ?
ਹਾਂ ਬਾਈ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ ਖੋਲ।
ਤੋਰ ਦਿੰਨੇ ਆ ਬਾਈ।
ਬਾਕੀ ਮੱਝ ਹੀ ਮੰਨ ਕੇ ਲੈ ਜਾਓ।
ਮੱਝ ਹੀ ਮੰਨ ਕੇ ਲੈ ਜਾ, ਦੁੱਧ ਇਹਦਾ ਬਾਈ ਮੈਂਹ ਵਰਗਾ ਹੋਊਗਾ।
ਸਹੀ ਗੱਲ ਆ, ਗਾੜ੍ਹਾ ਦੁੱਧ ਹੋਊਗਾ, ਫੈਟ ਚੰਗੀ ਹੋਊ, ਪੀਣ ਚ ਵੀ ਸਵਾਦ ਹੋਊਗਾ, ਨਹੀਂ ਬਾਈ?
ਬਸ ਹਾਂਜੀ ਬਾਈ।
ਇਹ ਨਹੀਂ ਹੋਊਗਾ ਵੀ ਪੀਣ ਚ ਵੀ ਵਧੀਆ ਨਹੀਂ ਹੋਣਾ ਦੁੱਧ।
ਉਹ ਕੰਮ ਨਹੀਂ ਬਾਈ, ਜਿਵੇਂ ਮਰਜ਼ੀ ਬੰਦਾ ਚੋ ਲੇ ਹਨਾ।
ਸਹੀ ਗੱਲ ਆ ਬਾਈ।
ਲੈ।
ਬਾਕੀ ਯਾਰ ਕੱਖ ਥੋੜੇ ਖਾਣੇ ਆ ਕਿ ਨਹੀਂ?
ਤੁਰਦੇ ਵਿਖਾ। ਹਾਂ।
ਸਹੀ ਗੱਲ ਆ।
ਜਿੰਦ ਜਾਨ ਵਾਲੀ ਆ ਬਾਈ, ਕੋਈ ਲਿੱਸੀ ਲਾਵੀਂ
ਜਿੰਦ ਜਾਨ ਵਾਲੀ ਆ। ਤੇ ਮੁੱਲ ਇਹਦਾ ਫਿਰ ਅੱਜ?
ਮੁੱਲ ਇਹਦਾ ਵੀ ਕੋਈ ਬਾਹਲਾ ਨਹੀਂ ਕਰਦੇ, ਬਸ ਕੱਚੀਆਂ ਕੱਚੀਆਂ ਵਾਲਾ ਹੀ ਆ ਬਾਈ। 46,000 ਦੀ ਦੇ ਦਾਂਗੇ।
46,000 ਦੀ?
ਹਾਂ, ਬਸ ਛੋੜ ਛੱਪਾ ਹੀ ਹੋਊਗਾ ਬਾਈ ਕੋਈ।
ਠੀਕ ਆ, ਛੋੜ ਛੱਪਾ ਹੀ ਕਰਾਂਗੇ ਬਾਈ ਕਹਿੰਦਾ, 46,000 ਰੁਪਏ ਦੀ ਬਾਈ ਇਹ ਵੈੜ ਦੇ ਦਿਆਂਗੇ। ਮੁੱਲ ਬਾਈ ਨੇ ਬਾਈ ਦੋਵਾਂ ਦੇ ਖਿੱਚ ਕੇ ਰੱਖ ਲਏ।
ਸੇਠਾਂ ਦੇ ਸਰ੍ਹਾਣੇ ਵਰਗੀ ਪਈ ਆ।
ਸਹੀ ਗੱਲ ਆ ਬਾਈ, ਪਲੀ ਪਲੀ ਪੂਰੀ ਆ ਨਾ। ਬਾਕੀ ਥਣ ਹਵਾਨੇ ਦੀ ਵੀ ਸਾਫ ਸੁਥਰੀ ਆ, ਚੰਗਾ ਕੱਦ ਵੱਡਾ ਹੈ ਨਾ।
ਚੰਗਾ ਕੱਦ ਵੱਡਾ ਲੈ ਬਾਈ। ਮੇਰੇ ਬਰੋਬਰ।
ਠੰਡੀ ਦੇਖੋ ਯਾਰ, ਜਿਵੇਂ ਬਾਈ ਨੇ ਥੱਲੇ ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ।
ਲੈ।
ਕਿਆ ਬਾਤ ਆ।
ਵਿੱਚ ਬੰਦੇ ਕਹਿੰਦੇ ਆ ਇਹ ਗਰਮ ਹੁੰਦੀਆਂ, ਉਹ ਕੰਮ ਨਹੀਂ।
ਸਹੀ ਗੱਲ ਆ ਬਾਈ।
ਲੈ।
ਤੇ ਨਗ ਸੀਗੇ ਬਾਈ ਦੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ ਤੁਹਾਨੂੰ। ਦੋਵਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।